ਜਥੇਦਾਰ ਸਾਹਿਬ, ਅੱਜ ਰਾਜਪੁਰਾ ਪਹੁੰਚੇ ਹੋ ਜੀ, ਇੱਕ ਦਿਨ ਦਾ ਜਿਹੜਾ ਧਾਰਮਿਕ ਸਮਾਗਮ ਹੈ, ਕੀ ਕਹਿਣਾ ਜੀ?
ਅੱਜ ਰਾਜਪੁਰਾ ਦੇ ਗੁਰਦੁਆਰਾ ਕੇਂਦਰੀ ਸਿੰਘ ਸਭਾ ਵਿਖੇ ਇੱਥੇ ਸੰਗਤਾਂ ਨੇ ਸਮਾਗਮ ਰੱਖਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ, ਸ਼ਾਨ ਔਰ ਮਾਣ ਨੂੰ ਬਰਕਰਾਰ ਰੱਖਣ ਦੇ ਲਈ, ਸੰਗਤਾਂ ਨੂੰ ਪ੍ਰੇਰਣਾ ਦੇਣ ਵਾਸਤੇ ਅੱਜ ਦੇ ਸਮਾਗਮ ਹੋ ਰਹੇ ਨੇ।
ਉਹ ਬਸ।
ਮੈਂ ਸਾਰੇ ਪ੍ਰਬੰਧਕਾਂ ਦਾ, ਪਰਵਾਨਾ ਜੀ ਦਾ, ਜਿੰਨੇ ਵੀ ਸਹਿਯੋਗੀ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ, ਕਮੇਟੀ ਹੈ ਔਰ ਲੋਕਲ ਸੰਗਤਾਂ ਨੇ ਜਾਂ ਬਾਹਰੋਂ ਆਈਆਂ ਸੰਗਤਾਂ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰਾ ਸਨਮਾਨ ਕੀਤਾ ਹੈ।
ਥੋੜਾ ਉੱਪਰ ਚਕਾ ਦਿਓ ਬੰਗ ਸਾਹਿਬ, ਥੋੜੀ ਜਿਹੀ ਉੱਪਰ ਚੱਕਿਓ ਆਈਡੀਆ।
ਮੈਂ ਇਸ ਯੋਗ ਨਹੀਂ ਹਾਂ, ਲੇਕਿਨ ਫਿਰ ਵੀ ਮੇਰਾ ਮਾਣ ਕੀਤਾ ਹੈ, ਸਤਿਕਾਰ ਕੀਤਾ ਹੈ ਔਰ ਇਹਦੇ ਲਈ ਮੈਂ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ।
ਜਥੇਦਾਰ ਸਾਹਿਬ, ਜਿਸ ਤਰ੍ਹਾਂ ਕੱਲ੍ਹ ਦੀ ਜਿਹੜੀ ਐਸ ਜੀ ਪੀ ਸੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ, ਉਨੱਤੀ ਦਿਨਾਂ ਦੇ ਵਿੱਚ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਹੈ ਫਾਰਗ ਕੀਤਾ।
ਮੈਂ ਪਹਿਲਾਂ ਹੀ ਕਹਿ ਚੁੱਕਿਆ ਕੱਲ੍ਹ ਕਿ ਕੱਲ੍ਹ ਦਾ ਦਿਨ ਜਿਹੜਾ ਸੱਤ ਮਾਰਚ ਦਾ, ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਵਜੋਂ ਜਿਹੜਾ ਹੈ ਉਹ ਲਿਖਿਆ ਜਾਏਗਾ। ਬਲੈਕ ਡੇ ਵਜੋਂ ਇਤਿਹਾਸ ਦੇ ਪੰਨਿਆਂ ਦੇ ਉੱਤੇ ਕੱਲ੍ਹ ਦਾ ਦਿਨ ਜਿਹੜਾ ਉਹ ਅੰਕਿਤ ਹੋਏਗਾ।
ਜੀ, ਜਿਸ ਤਰ੍ਹਾਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਿਹੜਾ ਫਰਮਾਨ ਤੁਸੀਂ ਉਸ ਦਿਨ ਦਿਆ ਸੀਗਾ ਕਿ ਉਸ ਦੀ ਸਜ਼ਾ ਦਿੱਤੀ ਗਈ ਹੈ ਜੋ ਇਸ ਤਰ੍ਹਾਂ ਦੀ ਕਿਤੇ।
ਹਾਂ, ਬਿਲਕੁਲ ਉਸੇ ਦੀ ਸਜ਼ਾ ਜੀ, ਉਸੇ ਦੀ ਇਹ ਇੱਕ ਕਿਸਮ ਦਾ ਬਦਲਾਖੋਰੀ ਦੀ ਭਾਵਨਾ ਤਹਿਤ ਇਹ ਕੀਤੀ ਕਾਰਵਾਈ ਹੈ ਜਿਹੜੀ ਸਾਡੇ ਤਿੰਨਾਂ ਦੇ ਉੱਤੇ ਕਾਰਵਾਈ ਜਿਹੜੀ ਉਹ ਹੋਈ ਹੈ।
ਜੀ ਗਿਆਨੀ ਜੀ, ਅਕਾਲੀ ਪੋਲਿਟਿਕਸ ਦੇ ਵਿੱਚ ਤੁਹਾਡੀ ਹੁਣ ਭੂਮਿਕਾ ਕਿਸ ਤਰ੍ਹਾਂ ਰਹੇਗੀ, ਕਿਉਂਕਿ ਤੁਸੀਂ ਅਕਾਲੀ ਪੋਲਿਟਿਕਸ ਦੇ ਇਸ ਵੇਲੇ ਸੈਂਟਰ ਪੁਆਇੰਟ ਬਣੇ ਹੋਏ ਹੋ?
ਇਹ
ਮੈਂ ਪੋਲਿਟਿਕਸ ਮੇਰਾ ਵਿਸ਼ਾ ਨਹੀਂ ਹੈ, ਪਰ ਮੈਂ ਅਕਾਲ ਤਖਤ ਸਾਹਿਬ ਦੀ ਮਾਨ ਸ਼ਾਨ ਲਈ, ਸਿੱਖ ਸਿਧਾਂਤਾਂ ਲਈ, ਸਿੱਖ ਪਰੰਪਰਾਵਾਂ ਲਈ ਹਮੇਸ਼ਾ ਹੀ ਪ੍ਰਚਾਰ ਪ੍ਰਸਾਰ ਕਰਦਾ ਰਹੂੰਗਾ। ਉਹਦੇ ਵਿੱਚ ਸਾਡਾ ਸਿਧਾਂਤ ਆ ਜਾਂਦਾ, ਫਲਸਫਾ ਆ ਜਾਂਦਾ, ਪਰੰਪਰਾ ਆ ਜਾਂਦੀਆਂ, ਮਾਨ ਮਰਿਆਦਾ ਆ ਜਾਂਦੀ ਹੈ ਔਰ ਸਿੱਖ ਪੋਲਿਟਿਕਸ ਵੀ ਆ ਜਾਂਦੀ ਹੈ।
ਜਥੇਦਾਰ ਜੀ, ਕੀ ਕੋਈ ਇਹੋ ਜਿਹੀ ਵੀ ਸੰਭਾਵਨਾ ਬਣ ਸਕਦੀ ਹੈ ਜੇ ਤੁਹਾਨੂੰ ਕਿਸੇ ਪਾਸੇ ਆਫਰ ਆਵੇ ਕਿਸੇ ਅ, Akali-Dal ਦਾ ਧੜੇ ਦਾ, ਤੁਸੀਂ ਪ੍ਰਧਾਨ ਵੀ ਬਣ ਸਕਦੇ ਹੋ?
ਨਹੀਂ, ਇਸ ਤਰ੍ਹਾਂ ਦੀ ਮੇਰੀ ਕੋਈ ਇੱਛਾ ਨਹੀਂ ਹੈ। ਮੈਂ ਤਾਂ ਸਿਰਫ ਤੇ ਸਿਰਫ ਪ੍ਰਚਾਰ ਪ੍ਰਸਾਰ ਪਿੰਡ ਪਿੰਡ ਜਾ ਕੇ ਕਰਨ ਵੱਲ ਜਿਹੜਾ ਉਹ ਤਰਜੀਹ ਦਿਆਂਗਾ।
ਬਟ ਜਿਹੜੀਆਂ ਗਤੀਵਿਧੀਆਂ ਉਹਦੇ ਰਾਹ ਸਿਰਫ ਪ੍ਰਧਾਨਗੀ ਵਾਲੇ ਪਾਸੇ ਨੂੰ ਜਾ ਰਹੇ ਆ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਗਤੀਵਿਧੀਆਂ ਸਿਰਫ ਧਾਰਮਿਕ ਨੇ ਔਰ ਧਾਰਮਿਕ ਗਤੀਵਿਧੀਆਂ ਕਰਦੇ ਹੀ ਅਸੀਂ ਜਿਹੜਾ ਸੰਗਤਾਂ ਨੂੰ ਜਾਗਰੂਕ ਕਰ ਰਹੇ ਹਾਂ।
ਹੋਵੇਗਾ ਵੀ ਤੇ ਗੁਨਾਹ ਥੋੜੀ ਹੈ ਕੋਈ। ਠੀਕ ਹੈ ਜੀ।
ਇਹ ਪ੍ਰਮਾਤਮਾ ਕਿੱਧਰ ਲੈ ਕੇ ਜਾਂਦਾ ਹੈ ਤਾਂ ਪ੍ਰਮਾਤਮਾ ਦੇ ਵੱਸ ਹੁੰਦਾ ਹੈ, ਪਰ ਮੈਂ ਧਰਮ ਪ੍ਰਚਾਰ ਔਰ ਸਿੱਖ ਸਿਧਾਂਤਾਂ ਮਰਿਆਦਾਵਾਂ ਦੇ ਪ੍ਰਚਾਰ ਮੇਰੇ ਲਈ ਤਰਜੀਹੀ ਹੈ।
ਸਰ, ਜਿਸ ਤਰ੍ਹਾਂ ਜਿਹੜੇ ਨੇ ਦੋ ਅ, ਜਥੇਦਾਰ ਸਾਹਿਬਾਨਾਂ ਨੂੰ ਕੱਲ੍ਹ ਫਾਰਗ ਕਰ ਦਿੱਤਾ ਹੈ, ਪਰ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਦੇ ਅਸਤੀਫੇ ਦੇ ਉੱਪਰ ਹਲੇ ਜਿਹੜਾ ਰਾਖਵਾਂ ਕੀਤਾ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਕਿਉਂ ਕੀਤਾ ਉਹਨਾਂ ਨੇ, ਕਿਉਂ ਨਹੀਂ ਕੀਤਾ, ਪਰ ਜੋ ਵੀ ਹੋਇਆ ਮੰਦਭਾਗਾ ਹੋਇਆ ਔਰ ਜੋ ਆਉਣ ਵਾਲੇ ਸਮੇਂ 'ਚ ਹੋਣ ਜਾ ਰਿਹਾ ਹੈ, ਜਿਹਦੀ ਸੰਭਾਵਨਾ ਹੈ, ਉਸ ਤੋਂ ਵੀ ਜ਼ਿਆਦਾ ਮੰਦਭਾਗਾ ਹੋਣਾ ਜੀ।
ਜਥੇਦਾਰ ਜੀ, ਜਿਹੜੀ ਇਹ ਡੇ ਬਾਈ ਡੇ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ, ਇਹਦੇ ਨਾਲ ਲੱਗ ਨਹੀਂ ਹੈ ਵੀ Akali-Dal, ਸਮੁੱਚੇ Akali-Dal ਗ੍ਰਾਫ ਜਿਹੜਾ ਬਹੁਤ ਥੱਲੇ ਨੂੰ ਜਾ ਰਿਹਾ ਜੀ?
ਕੁਛ ਕੁ ਪਰਸਨ ਹੈ ਜੀ ਜਿਹੜੇ Akali-Dal ਨੂੰ ਜਿਹੜਾ ਉਹ ਨਿਵਾਣ ਵੱਲ ਲੈ ਕੇ ਜਾ ਰਹੇ ਆ। ਅਜੇ ਤੱਕ ਤਾਂ ਉਹ ਨਿਵਾਣ ਵੱਲ ਹੀ ਜਾ ਰਹੇ ਆ ਜੀ।
ਹਾਂਜੀ।
ਤੇ ਗਲਤੀ ਦਰ ਗਲਤੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਧਾਰਮਿਕ ਪਰੰਪਰਾਵਾਂ, ਮਾਨ ਮਰਿਆਦਾਵਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਮੈਂ ਸਮਝਦਾ ਇਹਦੇ ਨਾਲ ਹਰ ਸਿੱਖ ਦਾ ਹਿਰਦਾ ਜਿਹੜਾ ਹੈ ਵਲੂੰਧਰਿਆ ਗਿਆ।
ਸ਼ਰੋ
ਇਹਦੇ ਪਿੱਛੇ ਕੀ ਕਾਰਨ ਹੈ ਜੀ, ਕਿਉਂ ਉਹ ਇਹੋ ਜਿਹੇ ਮਤਲਬ ਵਰਤਾਰੇ ਵਰਤਾਏ ਜਾ ਰਹੇ ਆ?
ਨਿੱਜੀ ਲਾਲਸਾਵਾਂ, ਸੱਤਾ ਦੀਆਂ ਲਾਲਸਾਵਾਂ, ਨਿੱਜੀ ਲਾਲਸਾਵਾਂ, ਬਸ ਇਹੋ ਹੀ ਕੰਮ ਕਰਦੀਆਂ ਦਿਸਦੀਆਂ।
ਨਹੀਂ, ਉਹ ਤਾਂ ਲਾਲ ਸਾਹਿਬ ਪਹਿਲਾਂ ਵੀ ਸੀਗੇ ਜੀ, ਪ੍ਰਧਾਨ ਨੂੰ ਪਹਿਲਾਂ ਵੀ ਸੀਗੇ, ਪ੍ਰਧਾਨ ਨੇ ਉਹਨੇ ਹੁਣ ਰਹਿਣਾ ਜੀ। ਇਹਦਾ ਮਤਲਬ ਜਥੇਦਾਰ ਸਾਹਿਬ ਨੂੰ ਹਟਾਉਣ ਬਾਰੇ ਇਹਦੇ ਪਿੱਛੇ ਤੁਸੀਂ ਕੀ ਸਮਝਦੇ ਹੋ, ਮੇਨ ਕੀ ਕਾਰਨ ਹੋ ਸਕਦਾ ਜੀ?
ਹੋ ਸਕਦਾ ਸੋਚਦੇ ਹੋਣ ਵੀ ਸਾਡੀ ਸੱਤਾ ਲਈ, ਸਾਡੀ ਕੁਰਸੀ ਲਈ ਜੇ ਜਥੇਦਾਰੀਆਂ ਜਾਂਦੀਆਂ, ਕੁਰਬਾਨ ਕੀਤੀਆਂ ਜਾਂਦੀਆਂ, ਪਰੰਪਰਾਵਾਂ ਕੁਰਬਾਨ ਕੀਤੀਆਂ ਜਾਂਦੀਆਂ, ਕਰ ਦਿਓ। ਮੈਨੂੰ ਲੱਗਦਾ ਕਿ ਉਹਨਾਂ ਨੂੰ ਕੁਰਸੀ ਨਾਲੋਂ ਜਿਹੜੀਆਂ ਪਰੰਪਰਾਵਾਂ, ਮਰਿਆਦਾਵਾਂ, ਸਿਧਾਂਤਾਂ ਨਾਲੋਂ ਜ਼ਿਆਦਾ ਕੁਰਸੀ ਪਿਆਰੀ ਹੋਵੇ।
ਸ਼ਰੋ
ਯਾਨੀ ਜੀ ਨਵੇਂ Akali-Dal ਬਾਰੇ ਸੰਭਾਵਨਾ ਹੈਗੀ ਆ?
ਇਹ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸੰਗਤ ਦੇ ਵਿੱਚੋਂ ਨਿਕਲਣੀ ਹੈ ਜਮਾਤ ਜਿਹੜੀ ਨਿਕਲਣੀ ਹੈ ਜੀ,
ਤੇ ਜਿਹੜਾ ਪੁਰਾਣੇ Akali-Dal ਦੀ ਲੀਡਰਸ਼ਿਪ ਹੈ, ਜੇ ਉਹਨਾਂ ਦੇ ਵਿੱਚੋਂ ਉਹੀ ਸੇਮ ਬੰਦੇ ਫੇਰ ਤੁਹਾਨੂੰ ਜੁਆਇਨ ਕਰਦੇ ਨੇ ਜਾਂ ਉਹ ਸਾਰੇ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਰੱਦ ਕਰਦੇ ਹੋ ਜੀ?
ਉਹ ਉਹ ਨਹੀਂ ਉਹ ਨਹੀਂ ਚੱਲਣੀ ਜੀ। ਉਹ ਉਹ ਦੇਖੋ, ਮੈਂ ਪਹਿਲੇ ਅਸੀਂ ਹੁਕਮਨਾਮੇ ਦੇ ਵਿੱਚ ਹੀ ਸਪਸ਼ਟ ਹੈ ਕਿ ਉਹ ਲੀਡਰਸ਼ਿਪ ਨੈਤਿਕ ਆਧਾਰ ਗਵਾ ਚੁੱਕੀ ਹੈ ਜੀ। ਜਿਹੜੀ ਨੈਤਿਕ ਆਧਾਰ ਗਵਾ ਚੁੱਕੀ ਹੈ, ਉਹ ਜਿੰਨਾ ਚਿਰ ਨੈਤਿਕ ਆਧਾਰ ਉਹਨਾਂ ਦਾ ਬਹਾਲ ਨਹੀਂ ਹੁੰਦਾ ਤੇ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਨਾਲ ਬਹਾਲ ਨਹੀਂ ਹੋਣਾ ਜਿਸ ਤਰ੍ਹਾਂ ਦੀ ਕੱਲ੍ਹ ਕੀਤੀ ਹੈ, ਤੇ ਓਨਾ ਚਿਰ ਨਾ ਉਹਨਾਂ ਨੂੰ ਪਬਲਿਕ ਨੇ, ਨਾ ਉਹਨਾਂ ਨੂੰ ਪੰਥ ਨੇ, ਨਾ ਉਹਨਾਂ ਨੂੰ Punjab ਨੇ ਐਕਸੈਪਟ ਕਰਨਾ।
ਇੱਕ ਸਵਾਲ ਹੋਰ ਆ ਵੀ ਜਿਹੜੇ ਜਥੇਦਾਰ ਹੁਣ ਬਦਲ ਦਿੱਤੇ ਗਏ ਆ, ਉਹਨਾਂ ਨੂੰ ਹਟਾ ਦਿੱਤਾ ਗਿਆ, ਇਹਨਾਂ ਨਾਲ ਜਿਹੜੇ ਇਹਨਾਂ ਦੇ ਬਦਲੇ ਗਏ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਨੇ, ਉਹਨਾਂ ਤੇ ਕੋਈ ਅਸਰ ਪੈਂਦਾ ਹੈ ਜਾਂ ਨਹੀਂ ਪੈਂਦਾ ਜੀ?
ਅਸਰ ਪਾਉਣ ਵਾਸਤੇ ਤਾਂ ਉਹਨਾਂ ਨੇ ਜਥੇਦਾਰ ਬਦਲੇ ਆ ਜੀ।
ਫਿਰ ਜਿਹੜੇ ਪਿੱਛੇ ਚਲੇ ਗਏ ਜਥੇਦਾਰ ਫੈਸਲੇ ਲੈ ਕੇ, ਉਹ ਵੀ ਹਟਾ ਦਿੱਤੇ ਗਏ ਜਾਂ ਉਹਨਾਂ ਦੀ ਮਿਆਦ ਪੂਰੀ ਕਹਿ ਲਓ ਹੋ ਗਈ ਸੀਗੀ, ਫਿਰ ਜਿਹੜੇ ਉਹਨਾਂ ਨੇ ਫੈਸਲੇ ਕਈਆਂ ਨੂੰ ਪੰਜ ਸੌ ਛੇਕਿਆ ਗਿਆ, ਕਈਆਂ ਨੂੰ ਕਈਆਂ ਤੇ ਰੋਕਾਂ ਲਾਈਆਂ, ਕਿ ਉਹ ਵੀ ਫੈਸਲੇ ਫਿਰ ਇਸੇ ਪ੍ਰਭਾਵ ਹੇਠ ਲਏ ਜਾ ਸਕਦੇ ਆ?
ਉਹ ਮਰਿਆਦਾਵਾਂ ਹੁੰਦੀਆਂ, ਜੇ ਤਾਂ ਮਰਿਆਦਾਵਾਂ ਦੀਆਂ ਪਾਲਣਾ ਕਰਨਗੇ ਤਾਂ ਠੀਕ ਹੈ, ਜੇ ਮਰਿਆਦਾਵਾਂ ਦੀਆਂ ਪਾਲਣਾ ਨਹੀਂ ਕਰਦੇ, ਉਦਾਂ ਹੀ ਗੈਰ ਜਿਹੜੇ ਆ ਸਿਧਾਂਤਕ ਜਿਹੜੇ ਆ ਫੈਸਲੇ ਕਰਨਗੇ, ਪੰਥਕ ਭਾਵਨਾਵਾਂ ਦੀ ਤਰਜਮਾਨੀ ਦੇ ਉਲਟ ਕਰਨਗੇ, ਉਹ ਤਾਂ ਸੰਗਤ ਵੱਲੋਂ ਨਾਮਨਜ਼ੂਰ ਹੋਣੇ ਆ।
ਜੀ ਗਿਆਨੀ ਜੀ, ਜਿਵੇਂ ਕਿਹਾ ਜਾਂਦਾ ਕਿ ਜਦੋਂ ਵੀ ਜਥੇਦਾਰ ਸਾਹਿਬਾਨ ਲੱਗਦੇ ਨੇ ਉਹ ਬਾਦਲ ਪਰਿਵਾਰ ਦੇ ਕਹਿਣੇ ਅਨੁਸਾਰ ਲੱਗਦੇ ਨੇ, ਕੀ ਤੁਹਾਨੂੰ ਲੱਗਦਾ ਇਹ ਗੱਲ ਕਿ ਜਦੋਂ ਲਾਏ ਜਾਂਦੇ ਨੇ ਜਥੇਦਾਰ ਉਦੋਂ ਬਾਦਲ ਪਰਿਵਾਰ ਦਾ ਹੀ ਆਰਡਰ ਹੁੰਦਾ?
ਮੈਂ ਸਮਝਦਾ ਕਿ ਇੱਕ ਪ੍ਰੋਪਰ ਜਿਹੜਾ ਵਿਧੀ ਵਿਧਾਨ ਤਾਂ ਹੋਣਾ ਚਾਹੀਦਾ ਹੈ। ਜਿਵੇਂ ਦੋ ਹਜ਼ਾਰ ਅੱਠ ਦੇ ਵਿੱਚ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਲਿਖਤੀ ਭੇਜਿਆ ਸੀ, ਜਦੋਂ ਮੈਂ ਸੇਵਾ ਕਰ ਰਿਹਾ ਸੀ ਮੈਂ ਵੀ ਦੋ ਰਿਮਾਈਂਡਰ ਭੇਜੇ ਸੀ। ਜਿੰਨਾ ਚਿਰ ਇਹਨਾਂ ਦਾ ਵਿਧੀ ਵਿਧਾਨ ਜਿਹੜਾ ਹੈ ਉਹ ਅਸੀਂ ਤੈਅ ਨਹੀਂ ਕਰਦੇ, ਓਨਾ ਚਿਰ ਇਸ ਤਰ੍ਹਾਂ ਦੇ ਇਨਸੀਡੈਂਟ ਜਿਹੜੇ ਹੁੰਦੇ ਰਹਿਣਗੇ।
Shiromani Akali Dal ਇਹ ਗੱਲ ਵੀ ਕਹਿੰਦਾ ਕਿ ਭਾਵੇਂ ਸੁਧਾਰ ਲਹਿਰ ਹੋਵੇ, ਭਾਵੇਂ ਜਥੇਦਾਰ ਸਾਹਿਬਾਨ ਹੋਣ, ਇਹ Shiromani Akali Dal ਨੂੰ ਕਮਜ਼ੋਰ ਕਰਨ ਦੇ ਲਈ ਕਿਸੇ ਹੋਰ ਦੇ ਹੱਥਾਂ 'ਚ ਖੇਡ ਰਹੇ ਨੇ।
ਇਹ ਸ਼੍ਰੋਮਣੀ ਇਹ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਤਾਂ ਦੋ ਦਸੰਬਰ ਨੂੰ ਆਇਆ ਤੇ ਸ਼੍ਰੋਮਣੀ ਕਮੇਟੀ, Shiromani Akali Dal ਤਾਂ ਉਸ ਤੋਂ ਪਹਿਲਾਂ ਤਿੰਨ ਸੀਟਾਂ ਦੇ ਉੱਤੇ ਸਿਮਟ ਗਿਆ। ਉਹ ਕਿਹਨੇ ਕਮਜ਼ੋਰ ਕਰਤਾ? ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਉਦੋਂ Akali-Dal ਨੂੰ ਕਿਹਨੇ ਕਮਜ਼ੋਰ ਕੀਤਾ ਹੈ? Akali-Dal ਨੂੰ ਇਹਨਾਂ ਨੇ ਖੁਦ ਕਮਜ਼ੋਰ ਕੀਤਾ ਹੈਗਾ। ਦੋ ਦਸੰਬਰ ਤੋਂ ਬਾਅਦ Akali-Dal ਕਮਜ਼ੋਰ ਨਹੀਂ ਹੋਇਆ ਸੀ। ਜੇ ਦੋ ਦਸੰਬਰ ਦੇ ਫੈਸਲੇ ਇਨ ਬਿਨ ਪ੍ਰਵਾਨ ਕਰ ਲਏ ਜਾਂਦੇ ਤੇ Akali-Dal ਨੇ ਮਜ਼ਬੂਤ ਹੋਣਾ ਸੀ। Akali-Dal ਤਾਂ ਦੋ ਦਸੰਬਰ ਤੋਂ ਪਹਿਲਾਂ ਹੀ ਜਿਹੜਾ ਹੈ ਉਹ ਬੜੀ ਰਸਾਤਲ ਤੇ ਪਹੁੰਚ ਚੁੱਕਿਆ ਸੀ। ਤਿੰਨ ਸੀਟਾਂ ਜਿਹੜੀਆਂ ਹੈਗੀਆਂ ਉਹ ਰਹਿ ਗਈਆਂ ਸੀ, ਉਹਦੇ ਵਿੱਚੋਂ ਵੀ ਮੇਰੇ ਕੋਲ ਹੁਣ ਦੋ ਹੀ ਰਹਿ ਗਈਆਂ ਤੇ ਬਾਕੀ Election ਦਾ ਬਾਈਕਾਟ ਕਰਨਾ ਪਿਆ ਇਹਨਾਂ ਨੂੰ। ਤਾਂ ਦੋ ਹਜ਼ਾਰ ਸਤਾਰਾਂ 'ਚ ਹੀ Akali-Dal ਦਾ ਤਾਂ ਜਿਹੜਾ ਉਹ ਲੈਵਲ ਹੋਣਾ ਸ਼ੁਰੂ
ਜਿਸ
ਕੀ ਕੀ ਲੱਗਦਾ ਸਤਾਈ ਦੇ ਵਿੱਚ ਫਿਰ ਇਹਨਾਂ ਦਾ ਗ੍ਰਾਫ ਇਸ ਤੋਂ ਜ਼ਿਆਦਾ ਡਾਊਨ ਹੋ ਸਕਦਾ ਇਸ ਤੋਂ ਵੀ ਜੀ?
ਹੋ ਗਿਆ। ਇਹਦੇ ਬਾਰੇ ਆਪਾਂ ਤਾਂ ਕੀ ਕਹਿ ਸਕਦੇ ਹਾਂ?
ਉਹ ਤੁਹਾਡੇ ਜਿਹੜੀ ਐਲੀਗੇਸ਼ਨ ਲਾ ਰਹੀ ਲਾਈ ਜਾ ਰਹੀ, ਇਹਦੇ ਪਿੱਛੇ ਕੀ ਕਾਰਨ ਹੈ, ਕਿਉਂ ਲਾ ਰਹੇ ਜੀ ਉਹ?
ਸੋ ਇੱਕ ਲਾ
ਉਹ ਜਿਹੜੇ ਕੱਲ ਕੱਢੇ ਆ ਜੀ, ਬਸ ਉਹੀ ਕਾਰਨ ਹੈ ਜੀ, ਦੋ ਦਸੰਬਰ ਵਾਲਾ ਹੁਕਮਨਾਮਾ ਹੁਣ ਤਾਂ ਸਾਰਿਆਂ ਨੂੰ ਚਾਨਣ ਹੋ ਚੁੱਕਿਆ ਜੀ।
ਸਿੱਖ ਜੀ
ਟੇਕ ਸਿੰਘ ਧਨੌਲਾ ਲਾਇਆ ਜੀ, ਉਹਦੇ ਬਾਬਤ ਕੀ ਕਹਿਣਾ?
ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ। ਵੈਸੇ ਇਹ ਆ ਵੀ ਉਹਨਾਂ ਨੂੰ ਨਾ ਉਹ ਵਿਰਸਾ ਸਿੰਘ ਵਲਟੋਹਾ ਤੋਂ ਸਰਟੀਫਿਕੇਟ ਲੈ ਕੇ ਫੇਰ ਲਾਉਣੇ ਚਾਹੀਦੇ ਸੀ ਜੀ। ਉਹ ਇਹ ਨਾ ਹੋਵੇ ਕਿਤੇ ਕੱਲ ਨੂੰ ਫੇਰ ਉਹ ਨਿਕਲ ਆਵੇ ਤੇ ਜਾਂ ਇਹ ਉਹਨਾਂ ਦੀ ਗੱਲ ਨਾ ਮੰਨਣ ਤੇ ਫੇਰ ਉਹਨਾਂ ਨੂੰ ਇਹ ਕਹਿਣ ਲੱਗ ਜਾਣ ਵੀ ਇਹ ਕਰੈਕਟਰਲੈਸ ਹੈ, ਫਲਾਨਾ ਧਮਕਾ।
ਸਿੱਖ ਆਖਰੀ ਸਵਾਲ, ਸਿੱਖ ਧਰਮ ਦੇ ਵਿੱਚ ਤਾਂ ਗਿਣਿਆ ਜਾਂਦਾ ਕਿ ਪੋਲਿਟਿਕਸ ਤੇ ਧਰਮ ਇਕੱਠੇ ਚੱਲਦਾ।
ਜਿਹੜੀ ਉਹਨਾਂ
ਜੇਕਰ ਸਿੱਖ ਪੋਲਿਟਿਕਸ ਨਿਘਾਰ ਦੇ ਵਿੱਚ ਗਈ ਹੈ ਤਾਂ ਧਾਰਮਿਕ ਸ਼ਖਸੀਅਤਾਂ ਸਮੇਂ-ਸਮੇਂ ਤੇ ਆ ਕੇ ਕਮਾਂਡ ਸੰਭਾਲਦੀ ਰਹੀਆਂ ਨੇ। ਹੁਣ ਕੀ ਭੂਮਿਕਾ ਹੋ ਸਕਦੀ ਹੈ ਤੁਹਾਡੀ?
ਇਹ ਧਰਮ ਹਮੇਸ਼ਾ ਹੀ ਉੱਪਰ ਰਿਹਾ ਜੀ, ਪਰ ਇਸ ਵਕਤ ਜਿਹੜਾ ਹੈਗਾ ਰਾਜਨੀਤੀ ਜਿਹੜੀ ਹੈ ਉਹ ਧਰਮਕ ਔਰ ਧਰਮ ਦੀਆਂ ਸੰਸਥਾਵਾਂ ਦੇ ਉੱਤੇ ਹਾਵੀ ਹੋ ਗਈ ਹੈ, ਡੋਮੀਨੇਟ ਕਰਨ ਲੱਗ ਗਈ। ਸੋ ਜੀ
ਜਦਾਂ ਦੀ ਜਿਹੜੀ ਉਹਨੇ ਭਰਤੀ ਕੀਤੀ ਹੈ ਵੀਹ ਪੱਚੀ ਤੀਹ ਲੱਖ ਜਿੰਨੀ ਵੀ ਹੈਗੀ ਹੈ, ਤਾਂ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਜੀ? ਇਹ ਕੰਟੀਨਿਊ ਰਹੂਗੀ ਜਾਂ ਤੁਸੀਂ ਕੈਂਸਲ ਕਰੋਗੇ?
ਉਹਦੇ ਬਾਰੇ ਕੀ ਕਹਿਣਾ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ।
ਸਰ, ਇੱਕ ਲਾਸਟ ਸਵਾਲ ਜੀ, ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀਗਾ ਕਿ ਗਿਆਨੀ ਜਿਹੜੇ ਨੇ ਰਘਵੀਰ ਸਿੰਘ ਉਹ ਕੱਲ ਅਯੋਗ ਕਰਾਰ ਦਿੱਤੇ ਗਏ, ਜਦੋਂ ਬਹਾਲੀ ਸੀਗੀ ਜਥੇਦਾਰ ਸਾਹਿਬ ਦੀ ਉਦੋਂ ਕਿਉਂ ਨਹੀਂ ਇਹ ਸਵਾਲ ਜਿਹੜਾ ਉਹਨਾਂ ਨੂੰ?
ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਇੱਕ ਅਕਾਲ ਤਖਤ ਸਾਹਿਬ ਤੋਂ ਅਯੋਗ ਕਰਾਰ ਦਿੱਤੇ ਔਰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਔਰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਉਹਦਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੱਡਾ ਔਰ ਸਨਮਾਨਜਨਕ ਹੈ।
ਵੈਸੇ ਜਿਵੇਂ ਉਹਨਾਂ ਨੇ ਕਿਹਾ ਕਿ ਸ- ਸਮਰੱਥ ਨੇ, ਯੋਗ ਨੇ, ਕ੍ਰਾਈਟੇਰੀਆ ਕੀ ਹੈ ਵੀ ਜਥੇਦਾਰ ਸਾਹਿਬ ਨੇ?
ਨਹੀਂ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹ ਕਹਿੰਦੇ ਨੇ ਅਯੋਗ ਨੇ, ਅਸਮਰੱਥ ਨੇ, ਤੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਪਦਵੀ ਤਾਂ ਉਸ ਤੋਂ ਵੱਡੀ ਹੈ, ਮਹਾਨ ਹੈ, ਉਹਦੇ ਕਿਵੇਂ ਯੋਗ ਹੋ ਗਏ ਉਹ?
ਹਾਂਜੀ ਜੀ, ਠੀਕ ਹੈ, thank ਠੀਕ ਹੈ, thank you.
ਠੀਕ ਹੈ।